ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਸਾਰੀਆਂ ਕੰਬਾਈਨਾਂ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਕਾਫੀ ਦਿਨ ਸਾਡੀ ਵੀਡੀਓ ਨਹੀਂ ਆ ਸਕੀ, ਉਸ ਲਈ ਅਸੀਂ ਮਾਫੀ ਚਾਹੁੰਦੇ ਹਾਂ ਅਤੇ ਅਸੀਂ ਹੁਣ ਲਗਾਤਾਰ ਵੀਡੀਓ ਲੈ ਕੇ ਆ ਰਹੇ ਹਾਂ ਤਾਂ ਜੋ ਮੇਰੇ ਵੀਰ ਜਿਨ੍ਹਾਂ ਨੇ ਵਹੀਕਲ ਵੇਚਣੇ ਹਨ ਜਾਂ ਖਰੀਦਣੇ ਹਨ, ਉਹਨਾਂ ਨੂੰ ਆਸਾਨੀ ਹੋ ਸਕੇ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਕਿਸੇ ਵੀ ਵਹੀਕਲ ਦੀ ਐਡ ਸਾਡੇ ਚੈਨਲ ਤੇ, ਸਾਡੇ ਪੇਜ ਤੇ ਲਵਾ- ਲਵਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਸਾਡਾ WhatsApp number ਉੱਪਰ ਸ਼ੋ ਹੋ ਰਿਹਾ ਜੀ। ਪਹਿਲਾਂ ਵਾਲਾ WhatsApp number ਸਾਡਾ ਬੰਦ ਹੋ ਗਿਆ ਸੀ ਜੀ, ਇਹ ਸਾਡਾ ਨਵਾਂ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਆਪਣੇ ਵਹੀਕਲ ਦੀਆਂ ਫੋਟੋਆਂ, ਆਪਣੇ ਵਹੀਕਲ ਦਾ ਰੇਟ, ਮਾਡਲ ਨੰਬਰ ਤੇ ਉਸ ਦੇ ਬਾਰੇ ਜਾਣਕਾਰੀ ਭੇਜ ਕੇ ਆਪਣੇ ਵਹੀਕਲ ਦੀ ਐਡ ਲਵਾ ਸਕਦੇ ਹੋ। ਕਿਸੇ ਵੀ ਵਹੀਕਲ ਦੀ ਐਡ ਤੁਸੀਂ ਲਵਾ ਸਕਦੇ ਹੋ ਜੀ। ਟਰੈਕਟਰ, ਟਰਾਲੀ, ਸੁਹਾਗਾ, ਹਲ, ਖੇਤੀਬਾੜੀ ਦੇ ਕੋਈ ਵੀ ਸੰਦ ਹੋਣ ਜਾਂ ਕੋਈ ਵੀ ਵਹੀਕਲ, ਕਮਰਸ਼ੀਅਲ ਵਹੀਕਲ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਸੇਲ ਬਾਰੇ ਬਾਬਤ ਤੁਹਾਡੀਆਂ ਐਡਾਂ ਜ਼ਰੂਰ ਲਾਈਆਂ ਜਾਣਗੀਆਂ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਵਿਸ਼ਾਲ ਕੰਬਾਈਨ ਆ ਜੀ, ਦੋ ਹਜ਼ਾਰ ਬਾਰਾਂ ਮਾਡਲ, ਪੇਟੀ ਬੰਦ ਇੰਜਨ ਦੇ ਨਾਲ ਹੈ ਜੀ ਇਹ ਕੰਬਾਈਨ। ਫਰੰਟ ਟਾਇਰ ਨੱਬੇ ਪੈਸੇ ਆ ਜੀ, ਪਿਛਲੇ ਪੈਂਹਠ ਪੈਸੇ ਆ ਜੀ। ਓਰੀਜਨਲ ਕੰਬਾਈਨ ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ ਦਸ ਲੱਖ ਚਾਲੀ ਹਜ਼ਾਰ ਰੁਪਈਆ ਰੱਖੀ ਗਈ ਹੈ ਜੀ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਕੀਤਾ ਜਾਊਗਾ ਜੀ। ਕੰਬਾਈਨ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਜਿਹੜੀ ਇਹ ਕੰਬਾਈਨ ਆ ਜੀ। ਤੇ ਇਸ ਬਾਰੇ ਤੁਸੀਂ ਹੋਰ ਜਾਣਕਾਰੀ ਲਈ ਇਸ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਇੱਕ ਹੋਰ ਵਿਸ਼ਾਲ ਕੰਬਾਈਨ ਆ ਜੀ, ਦੋ ਹਜ਼ਾਰ ਤੇਰਾਂ ਮਾਡਲ, ਪੰਜਾਹ ਪੈਸੇ ਟਾਇਰ ਆ ਜੀ ਕੰਬਾਈਨ ਦੇ। ਕੰਬਾਈਨ ਦੀ ਕੰਡੀਸ਼ਨ ਕੰਬਾਈਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਹਾਲਤ ਦੇ ਵਿੱਚ ਕੰਬਾਈਨ ਆ ਜੀ, ਪੇਟੀ ਬੰਦ ਇੰਜਨ ਦੇ ਨਾਲ ਹੈ ਜੀ ਇਹ ਕੰਬਾਈਨ ਵੀ। ਤੁਸੀਂ ਇਸ ਕੰਬਾਈਨ ਦੀ ਵਧੇਰੇ ਜਾਣਕਾਰੀ ਲਈ ਇਸ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ ਅਤੇ ਮੌਕੇ ਤੇ ਬਣਦਾ ਮਾਣ ਤਾਣ ਤੁਹਾਡਾ ਜੋ ਕੀਤਾ ਜਾਵੇਗਾ ਜੀ। ਦੋਸਤੋ, ਇਸ ਤੋਂ ਬਾਅਦ ਆ ਜੀ K S ਤਿਰਾਨਵੇਂ ਸੌ ਕੰਬਾਈਨ, ਪੰਜ ਗੇਅਰ ਕੰਬਾਈਨ ਆ ਜੀ ਇਹ, ਕਟਰ ਤੇ ਮੋਟਰ ਆ ਜੀ, ਰਾਜਸਥਾਨ ਨੰਬਰ ਆ ਜੀ, ਫਸਟ ਓਨਰ ਆ, ਸਾਰੀ ਓਰੀਜਨਲ ਕੰਬਾਈਨ ਆ ਜੀ, ਨਾਲ ਦੇ ਟਾਇਰ ਨੇ ਪੰਜਾਹ ਪੈਸੇ। ਦੋ ਹਜ਼ਾਰ ਤੇਰਾਂ ਮਾਡਲ ਇਹ ਜਿਹੜੀ ਕੰਬਾਈਨ ਆ ਜੀ, K S ਤਿਰਾਨਵੇਂ ਸੌ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪੇਟੀ ਬੰਦ ਇੰਜਣ ਆ ਜੀ ਜ਼ੀਰੋ ਦੋ ਤੇ ਮੋਬਾਈਲ ਨੰਬਰ ਉੱਪਰ ਦਿੱਤਾ ਗਿਆ ਜੀ। ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ। ਇਸ ਇਹ ਕੰਬਾਈਨ ਦੋ ਹਜ਼ਾਰ ਤੇਰਾਂ ਮਾਡਲ ਆ ਜੀ ਤੇ ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ ਅੱਠ ਲੱਖ ਪੰਜਾਹ ਹਜ਼ਾਰ ਰੁਪਈਆ ਕੀਤੀ ਗਈ ਹੈ ਜੀ। ਜ਼ੀਰੋ ਦੋ ਪੇਟੀ ਬੰਦ ਇੰਜਨ ਦੇ ਨਾਲ ਇਹ ਜਿਹੜੀ ਕੰਬਾਈਨ ਆ ਜੀ।
ਕੰਬਾਈਨ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਫੋਟੋਆਂ ਤੋਂ, ਸਾਫ਼ ਕੰਡੀਸ਼ਨ ਹੈ ਜੀ। ਥੋੜ੍ਹਾ ਬਹੁਤਾ ਪੇਂਟ ਖਰਾਬ ਹੋਇਆ ਜੀ, ਬਾਕੀ ਬਿਲਕੁਲ ਹੀ ਸਾਫ਼ ਹੈ ਜੀ ਕੰਬਾਈਨ। ਦੋਸਤੋ, ਇਸ ਤੋਂ ਬਾਅਦ ਇੱਕ ਹੋਰ ਕੇ ਐਸ ਤਰਾਨਵੇਂ ਸੌ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਕੰਬਾਈਨ ਆ ਜੀ। ਇਹ ਐਸ ਐਮ ਐਸ ਨਾਲ ਹੈ ਜੀ, ਲਾਲ ਹੀਨੋ ਇੰਜਣ ਦੇ ਵਿੱਚ ਹੈ ਜੀ ਇਹ ਕੰਬਾਈਨ। ਮੈਂ ਦੁਬਾਰਾ ਦੱਸ ਦਿਆਂ ਜੀ, ਕੇ ਐਸ ਤਰਾਨਵੇਂ ਸੌ ਦੋ ਹਜ਼ਾਰ ਸੋਲਾਂ ਮਾਡਲ ਕੰਬਾਈਨ ਆ ਜੀ, ਵਿਦ ਐਸ ਐਮ ਐਸ ਆ ਜੀ, ਲਾਲ ਹੀਨੋ ਇੰਜਣ ਦੇ ਨਾਲ ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ ਜਿਹੜੀ ਹੈ ਜੀ ਚੌਦਾਂ ਲੱਖ ਸੱਤਰ ਹਜ਼ਾਰ ਰੁਪਏ ਦੀ ਕੀਤੀ ਗਈ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਗੁੱਡ ਕੰਡੀਸ਼ਨ ਆ, ਵਿਦ ਐਸ ਐਮ ਐਸ ਆ ਜੀ। ਪਿਛਲੇ ਟਾਇਰ ਨਾਲ ਦੇ ਆ ਜੀ ਸੱਠ ਪੈਸੇ, ਅਗਲੇ ਅੱਸੀ ਪੈਸੇ ਕੰਬਾਈਨ ਦੇ ਟਾਇਰ ਹਨ ਜੀ। ਲਾਲ ਹੀਨੋ ਪੇਟੀ ਬੰਦ ਇੰਜਨ ਦੇ ਨਾਲ ਇਹ ਕੰਬਾਈਨ ਆ ਜੀ। ਤੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਤੁਸੀਂ ਕਰਕੇ ਇਹ ਜਿਹੜੀ ਕੰਬਾਈਨ ਆ ਖਰੀਦ ਸਕਦੇ ਹੋ। ਦੋਸਤੋ, ਕੰਬਾਈਨ ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। ਇਹ ਕੰਬਾਈਨ ਤੁਸੀਂ ਬਿਲਕੁਲ ਹੀ ਜਾਇਜ਼ ਰੇਟ ਤੇ ਕੰਬਾਈਨ ਜਿਹੜੀ ਆ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ ਜਿਹੜੀ ਹੈ ਜੀ ਚੌਦਾਂ ਲੱਖ ਸੱਤਰ ਹਜ਼ਾਰ ਰੁਪਈਆ ਕੀਤੀ ਗਈ ਹੈ ਜੀ, ਕਿਉਂਕਿ ਇਸ ਦਾ ਰੇਟ ਤਾਂ ਜ਼ਿਆਦਾ ਜੀ, ਐਸ ਐਮ ਐਸ ਇਸ ਕੰਬਾਈਨ ਦੇ ਨਾਲ ਦਿੱਤਾ ਜਾਊਗਾ ਜੀ, ਵਿਦ ਪੁਲੀਆਂ, ਵਿਦ ਬੈਲਟਾਂ। ਬਾਕੀ ਮੌਕੇ 'ਤੇ ਤੁਹਾਡਾ ਬਣਦਾ ਜਿਹੜਾ ਮਾਣ ਤਾਣ ਉਹ ਕੀਤਾ ਜਾਊਗਾ ਜੀ। ਅਸੀਂ ਇਹਦੇ ਵਿੱਚ ਵੀਡੀਓ ਦੇ ਵਿੱਚ ਜੋ ਵੀ ਕੰਬਾਈਨਾਂ ਦੇ ਰੇਟ ਦੱਸਦੇ ਹਾਂ, ਉਹ ਮਾਲਕਾਂ ਦੇ ਮੁਤਾਬਕ, ਉਹਨਾਂ ਦੀ ਡਿਮਾਂਡ ਦੇ ਮੁਤਾਬਕ ਆ ਜੀ। ਬਾਕੀ ਜਦੋਂ ਤੁਸੀਂ ਮੌਕੇ 'ਤੇ ਕੰਬਾਈਨ ਖਰੀਦਣ ਜਾਂਦੇ ਹੋ ਜਾਂ ਤੁਹਾਨੂੰ ਫੋਟੋ ਵੇਖ ਕੇ ਕੰਬਾਈਨ ਪਸੰਦ ਆਉਂਦੀ ਹੈ ਤਾਂ ਤੁਸੀਂ ਜਾਂਦੇ ਹੋ, ਤਾਂ ਤੁਹਾਡਾ ਬਣਦਾ ਜਿਹੜਾ ਮਾਣ ਤਾਣ ਮਾਲਕ ਵੀਰਾਂ ਵੱਲੋਂ ਕੀਤਾ ਜਾਊਗਾ ਜੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਉੱਪਰ ਦਿੱਤੇ ਹੋਏ ਵਟਸਐਪ ਨੰਬਰ 'ਤੇ ਤੁਸੀਂ ਕੰਬਾਈਨ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਕੰਬਾਈਨ ਦੇ ਪਾਰਟਸ ਬਾਰੇ ਜਾਂ ਕੰਬਾਈਨ ਕੋਈ ਕੰਬਾਈਨ ਦੀ ਕੋਈ ਰਿਪੇਅਰ ਬਾਰੇ, ਕੰਬਾਈਨ ਕਿਤੋਂ ਦਾਣੇ ਮਾਰਦੀ ਹੈ ਜਾਂ ਕੰਬਾਈਨ ਦੀ ਰਿਪੇਅਰ ਬਾਰੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨੰਬਰ 'ਤੇ ਤੁਸੀਂ ਵਟਸਐਪ 'ਤੇ ਮੈਸੇਜ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪ ਕਾਲ ਕਰਾਂਗੇ ਜੀ। ਜੇਕਰ ਤੁਸੀਂ ਕੋਈ ਵਹੀਕਲ ਸੇਲ ਕਰਨਾ ਹੈ ਤਾਂ ਉਸ ਦੀ ਤੁਸੀਂ ਫੋਟੋਆਂ ਭੇਜ ਸਕਦੇ ਹੋ ਜੀ, ਮਾਡਲ ਨੰਬਰ ਦੱਸ ਸਕਦੇ ਹੋ। ਆਪਣੇ ਕਿਸੇ ਵੀ ਵਹੀਕਲ ਦੀ ਐਡ ਜਿਹੜੀ ਆ ਤੁਸੀਂ ਬਿਲਕੁਲ ਫ੍ਰੀ ਲਵਾ ਸਕਦੇ ਹੋ। YouTube, Facebook ਦੇ ਉੱਪਰ ਇਹ ਵੀਡੀਓ ਅਪਲੋਡ ਕੀਤੀ ਜਾਊਗੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।